ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਤਾਂ ਗੱਲ ਉਹੀ ਸਵਾਦ ਖਾਣਾ ਸੌਖੇ ਤਰ੍ਹਾਂ ਬਣਾਉਣ ਦੀ। ਅੱਜ ਆਪਾਂ ਚਰਚਾ ਕਰਾਂਗੇ ਕੁੱਕਰ ਦੀ। ਸੋਸ਼ਲ ਮੀਡੀਆ ਤੇ ਬਹੁਤ ਤਰ੍ਹਾਂ ਦੀਆਂ ਗੱਲਾਂ ਨੇ ਕਿ ਕੁੱਕਰ ਦੇ ਵਿੱਚ ਜਿਹੜਾ ਖਾਣਾ ਆਪਾਂ ਬਣਾ ਕੇ ਖਾਂਦੇ ਹਾਂ, ਉਹ ਸਿਹਤ ਵਾਸਤੇ ਹਾਨੀਕਾਰਕ ਹੈ। ਆਪਾਂ ਇਹਦੀ ਪੜਤਾਲ ਕਰਾਂਗੇ, ਇਹਦੇ ਮਗਰਲੇ ਵਿਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਪਚਾਨਵੇਂ ਕਿ ਅਠਾਨਵੇਂ ਪਰਸੈਂਟ ਲੋਕਾਂ ਨੂੰ ਕੁੱਕਰ ਦੀ ਸਹੀ ਵਰਤੋਂ ਹੀ ਨਹੀਂ ਕਰਨੀ ਆਉਂਦੀ। ਹਾਲੇ ਇਹ ਸੀਨ ਹੈਗਾ ਕਿ ਤੁਸੀਂ ਆਪਣੇ ਕੁੱਕਰ ਤੇ ਤਾਂ ਸ਼ਾਇਦ ਤੁੱਕਾ ਤੱਕਾ ਲਾ ਕੇ ਬਣਾ ਲਓ, ਲੇਕਿਨ ਕਿਸੇ ਹੋਰ ਦੇ ਕੁੱਕਰ ਤੇ, ਹੋਰ ਦੀ ਗੈਸ ਤੇ ਨਹੀਂ ਪਤਾ ਲੱਗਦਾ। ਕੋਈ ਕਹਿੰਦਾ ਤਿੰਨ ਸੀਟੀਆਂ ਮਰਵਾ ਲਓ, ਕੋਈ ਕਹਿ ਦਿੰਦਾ ਚਾਰ ਸੀਟੀਆਂ ਮਰਵਾ ਦਿਓ, ਕੋਈ ਕਹਿੰਦਾ ਜੀ ਥੱਲੇ ਲੱਗ ਗਿਆ, ਕੋਈ ਕਹਿੰਦਾ ਜੀ ਪਾਣੀ ਇਹਦੇ 'ਚ ਅੱਧਾ ਲੀਟਰ ਪਾ ਲਓ, ਇੱਕ ਲੀਟਰ ਪਾ ਲਓ। ਤਾਂ ਆਪਾਂ ਜਦੋਂ ਇਹਨੂੰ ਸਮਝ ਲਾਂਗੇ, ਉਦੋਂ ਸਾਨੂੰ ਇਹ ਵੀ ਸਮਝ ਆ ਜਾਊਗਾ ਕਿ ਕਿੰਨਾ ਪਾਣੀ ਪਾਉਣਾ, ਤੇ ਜਿਹੜਾ ਮਰਜ਼ੀ ਕੁੱਕਰ ਜਿਹੜੀ ਮਰਜ਼ੀ ਗੈਸ ਤੇ ਹੋਵੇ, ਉੱਥੇ ਤੁਹਾਡੀ ਜਿਹੜੀ ਇਹ ਦਾਲਾਂ ਨੇ ਜਾਂ ਕੋਈ ਵੀ ਸਬਜ਼ੀਆਂ ਨੇ, ਇੱਕਦਮ ਪਰਫੈਕਟਲੀ ਬਣਨਗੀਆਂ। ਦੂਸਰੀ ਗੱਲ, ਕੁੱਕਰ ਦੀ ਇਜਾਦ ਐਕਚੁਅਲੀ ਹੋਈ ਸੀਗੀ ਸੋਲਾਂ ਸੌ ਉਣਹੱਤਰ ਦੇ ਵਿੱਚ, ਬਾਹਰਲੇ ਮੁਲਕਾਂ 'ਚ ਹੋਈ ਸੀ ਇਹ। ਲੇਕਿਨ ਕੁੱਕਰ ਦਾ ਜਿਹੜਾ ਕੰਸੈਪਟ ਹੈ, ਇਹ ਸਾਡੇ ਟਰਡੀਸ਼ਨ ਦੇ ਵਿੱਚ ਵੀ ਇਹਨੂੰ ਅਚੀਵ ਕਰਨ ਦੀ ਕੋਸ਼ਿਸ਼ਾਂ ਲਗਾਤਾਰ ਹੁੰਦੀਆਂ ਰਹੀਆਂ, ਕਿਉਂਕਿ ਉਦੋਂ ਨਾ ਤਾਂ ਅੱਗ ਦੇ ਉੱਤੇ ਕੰਟਰੋਲ ਹੁੰਦਾ ਸੀਗਾ ਅਤੇ ਨਾ ਪ੍ਰੈਸ਼ਰ 'ਤੇ ਕੰਟਰੋਲ ਹੁੰਦਾ ਸੀ, ਤਾਂ ਕਰਕੇ ਇਹ ਬਹੁਤ ਜ਼ਿਆਦਾ ਕਾਮਯਾਬ ਨਹੀਂ ਹੋਇਆ। ਅੱਜ ਵੀ ਉਹ ਜਿਹੜੀਆਂ ਟਰਡੀਸ਼ਨਲ ਪ੍ਰੈਕਟਿਸਿਸ ਨੇ, ਅੱਜ ਵੀ ਉਹਨਾਂ ਨੂੰ ਵਰਤੋਂ 'ਚ ਲਿਆਇਆ ਜਾਂਦਾ। ਜਿਵੇਂ ਹਾਰਾ ਜਿਹੜਾ ਹੁੰਦਾ, ਇਹਦੇ ਵਿੱਚ ਵੀ ਕੋਸ਼ਿਸ਼ ਕੀਤਾ ਜਾਂਦਾ ਉਹ ਪ੍ਰੈਸ਼ਰ ਨੂੰ ਔਰ ਟੈਂਪਰੇਚਰ ਨੂੰ ਬਣਾਉਣ ਦਾ, ਮੇਨਟੇਨ ਕਰਨ ਦਾ, ਹੌਲੀ ਹੌਲੀ ਜਿਹੜੀ ਉਹ ਟੈਂਪਰੇਚਰ ਮੇਨਟੇਨ ਹੋਵੇ ਹਾਰੇ ਦੇ ਵਿੱਚ। ਹਾਰਾ, ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਬਹੁਤ ਸਾਰੇ ਲੋਕਾਂ ਨੂੰ ਹਾਰੇ ਦਾ ਨਹੀਂ ਪਤਾ ਹੋਊਗਾ। ਜਿਵੇਂ ਪਿਛਲੀ ਵਾਰ ਫਿਰਨੀ, ਬਹੁਤ ਸਾਰੇ ਲੋਕਾਂ ਨੂੰ ਕੰਸੈਪਟ ਕਲੀਅਰ ਨਹੀਂ ਸੀ ਕਿ ਫਿਰਨੀ ਕੀ ਹੈ। ਕਸਟਰਡ ਨੂੰ ਕੋਈ ਫਿਰਨੀ ਸਮਝ ਰਿਹਾ ਸੀ, ਕੋਈ ਹੋਰ ਹੈ, ਅਤੇ ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਊਗਾ ਹਾਰਾ ਕੀ ਹੈ। ਜਿਨ੍ਹਾਂ ਨੂੰ ਪਤਾ ਉਹ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਹਾਰਾ ਕੀ ਹੁੰਦਾ। ਹਾਰੇ ਦੇ ਵਿੱਚ ਲਈ ਸਲੋ ਕੁਕਿੰਗ ਦਾ ਟੈਂਪਰੇਚਰ ਮੇਨਟੇਨ ਕਰਨ ਵਾਸਤੇ ਵੀ ਤੁਹਾਨੂੰ ਬਹੁਤ ਸਾਰਾ ਅਧਿਐਨ ਚਾਹੀਦਾ ਸੀਗਾ ਕਿ ਸ਼ੁਰੂ 'ਚ ਟੈਂਪਰੇਚਰ ਵੱਧ ਹੋ ਜਾਏ, ਫਿਰ ਉਨੀ ਉਹ ਟੈਂਪਰੇਚਰ ਮੇਨਟੇਨ ਰਹੇ। ਉਹ ਜਿਹੜੀ ਚੀਜ਼ ਨੂੰ ਸਿੱਖਣ ਵਾਸਤੇ ਪੂਰੀ ਜ਼ਿੰਦਗੀ ਲੱਗ ਜੂਗੀ ਤੁਹਾਡੀ, ਅਤੇ ਉਹਦੀ ਲੋੜ ਨਹੀਂ ਹੈ ਇੰਨਾ ਟਾਈਮ ਡਿਵੋਟ ਕਰਨ ਦੀ, ਕਿਉਂਕਿ ਜਦ ਤੁਹਾਡੇ ਕੋਲੇ ਸਾਧਨ ਨੇ ਨਾਪਣ ਦੇ, ਤੋਲਣ ਦੇ, ਤਾਂ ਨਾ ਉਹ ਨਾਪ ਤੋਲ ਜੇ ਅਗਲੇ ਬੰਦੇ ਨੂੰ ਦੱਸ ਦਿਓ ਤਾਂ ਪਹਿਲੀ ਵਾਰੀ ਦੇ ਵਿੱਚ ਹੀ ਓਕੇ ਹੋ ਜਾਊਗਾ। ਅੰਗਰੇਜ਼ੀ 'ਚ ਕਹਿੰਦੇ ਕਹਿੰਦੇ ਨੇ what you cannot measure you cannot change. ਜਿਹੜੀ ਚੀਜ਼ ਦਾ ਤੁਸੀਂ ਨਾਪ ਤੋਲ ਨਹੀਂ ਕਰ ਸਕਦੇ, ਉਹਨੂੰ ਤੁਸੀਂ ਬਦਲ ਨਹੀਂ ਸਕਦੇ। ਤਾਂ ਨਾਪ ਤੋਲ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਤਪਲਾ ਮਿੱਟੀ ਦਾ ਵੀ ਹੁੰਦਾ ਸੀ, ਇਹ ਪਿੱਤਲ ਦੇ ਵੀ ਨੇ, ਅਲੱਗ-ਅਲੱਗ ਐਲੂਮੀਨੀਅਮ ਦੇ ਵੀ ਆਉਂਦੇ ਨੇ। ਇਹਦੇ ਵਿੱਚ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉੱਪਰ ਰੱਖ ਕੇ ਇਹਦੇ ਪ੍ਰੈਸ਼ਰ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਵਲਟੋਹੀਆਂ ਜਾਂ ਦੇਗ ਵੱਡੇ ਜਿਹੜੇ ਹੈਗੇ ਨੇ, ਇਹ ਵੀ ਮੋਰ ਔਰ ਲੈਸ ਪ੍ਰੈਸ਼ਰ ਕੁੱਕਰ ਦੇ ਸਿਧਾਂਤ ਦੇ ਉੱਪਰ ਹੀ ਚੱਲਦਾ ਇਹ। ਅਤੇ ਹੁਣ ਆਪਾਂ ਸਮਝੀਏ ਕਿ ਸਿਧਾਂਤ ਕੀ ਹੈ, ਪ੍ਰੈਸ਼ਰ ਕੁੱਕਰ ਦੇ ਅੰਦਰ ਹੁੰਦਾ ਕੀ ਹੈ।
ਇੱਕ ਤਾਪਮਾਨ ਹੁੰਦਾ, ਉਹਨੂੰ ਵੀ ਨਾਪਣ ਵਾਸਤੇ ਥਰਮੋਮੀਟਰ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹੁਣ ਨਾ ਐ ਹੱਥ ਨਾਲ ਥੋੜ੍ਹਾ ਕਹਿ ਦਿਓ ਤੁਸੀਂ ਕਹਿੰਦੇ ਕਿ ਗਰਮੀ ਹੈ, ਸਰਦੀ ਹੈ, ਨੌਨਸੈਂਸ ਹੈ ਇਹ। ਐਗਜ਼ੈਕਟ ਤੁਹਾਨੂੰ ਦੱਸਣਾ ਪਊਗਾ ਵੀ ਅੱਜ ਤੀਹ ਡਿਗਰੀ ਟੈਂਪਰੇਚਰ ਹੈ, ਤਾਂ ਦੁਨੀਆ ਦੇ ਵਿੱਚ ਹਰ ਬੰਦੇ ਨੂੰ ਪਤਾ ਵੀ ਤੀਹ ਡਿਗਰੀ ਸੈਲਸੀਅਸ। ਇੱਥੇ ਇੱਕ ਗੱਲ ਮੈਂ ਹੋਰ ਕਹਿ ਦੇਵਾਂ, ਮੇਰੇ ਜਿਹੜੇ ਓਵਰਸੀਜ਼ ਬਾਹਰਲੇ ਮੁਲਕਾਂ ਦੇ ਲੋਕ ਨੇ, ਉਹ ਫੈਰਨਹਾਈਟ ਦੇ ਵਿੱਚ ਨਾਪਦੇ ਨੇ, ਚਾਹੇ ਉਹ ਪੰਜਾਬੀ ਹੋ ਨੇ। ਤਾਂ ਮੈਂ ਜਿਹੜੀ ਵੀ ਚਰਚਾ ਕਰਦਾ ਉਹ ਸੈਲਸੀਅਸ ਦੇ ਵਿੱਚ ਕਰਦਾ, ਕਿਉਂਕਿ ਸਾਡੇ ਇੱਥੇ ਸੈਲਸੀਅਸ ਦੇ ਵਿੱਚ ਹੀ ਚੀਜ਼ਾਂ ਨਾਪੀਆਂ ਜਾਂਦੀਆਂ ਨੇ। ਤੋ ਇੱਕ ਇੱਕ ਮੈਯਰ ਬਣਾਤਾ ਵੀ ਤੀਹ ਡਿਗਰੀ, ਤੀਹ ਡਿਗਰੀ ਤੋਂ ਤੁਹਾਨੂੰ ਪਤਾ ਵੀ ਇੰਨੀ ਕੁ ਗਰਮੀ ਹੁੰਦੀ ਹੈ, ਚੌਂਤੀ ਪੰਤਾਲੀ ਮਤਲਬ ਬਹੁਤ ਗਰਮ। ਤੋ ਉਹ ਮੀਟਰ ਜਿਹੜਾ ਹੈਗਾ, ਤੋ ਹਰ ਜਗ੍ਹਾ ਦਾ ਇੱਕ ਤਾਪਮਾਨ ਹੈ, ਉਹ ਤਾਪਮਾਨ ਨੂੰ ਨਾਪਣ ਵਾਸਤੇ ਇੱਕ ਮੀਟਰ ਹੈ। ਤੋ ਜਦੋਂ ਵੀ ਆਪਾਂ ਕਿਸੇ ਵੀ ਚੀਜ਼ ਦੀ ਟੈਂਪਰੇਚਰ ਵਧਾਉਂਦੇ ਹਾਂ, ਤਾਪਮਾਨ ਵਧਾਉਂਦੇ ਹਾਂ, ਤਾਂ ਉਹ ਟੁੱਟਦਾ ਹੈ ਆਪਸ ਦੇ ਵਿੱਚੋਂ ਨਾ, ਟੁੱਟਦੀਆਂ ਨੇ ਚੀਜ਼ਾਂ। ਜਿਵੇਂ ਪਾਣੀ ਦਾ ਜਦ ਤਾਪਮਾਨ ਸੌ ਡਿਗਰੀ ਚਲਾ ਗਿਆ ਤਾਂ ਉਹਨੇ ਆਪਸ ਦੇ ਵਿੱਚੋਂ ਟੁੱਟ ਜਾਣੇ ਨੇ ਉਹਦੇ ਮੋਲੀਕਿਊਲਸ, ਔਰ ਉਹ ਭਾਫ ਬਣ ਜਾਂਦਾ, ਉੱਡ ਜਾਂਦਾ, ਉਹ ਭਾਫ ਬਣ ਜਾਂਦਾ। ਅਤੇ ਜਦੋਂ ਆਪਾਂ ਉਹਨੂੰ ਠੰਡਾ ਕਰ ਦਿੰਦੇ ਹਾਂ ਜ਼ੀਰੋ ਡਿਗਰੀ 'ਤੇ, ਤਾਂ ਜੁੜ ਕੇ ਉਹ ਬਰਫ਼ ਬਣ ਜਾਂਦਾ ਹੈ, ਉਹ ਪਾਣੀ ਉਹ। ਤੋ ਇਹ ਡਿਫਰੈਂਟ ਸਟੇਟਸ ਆਫ ਮੈਟਰ ਨੇ, ਪੜ੍ਹੀਆਂ ਹੋਣੀਆਂ ਨੇ ਆਪਾਂ ਨੇ। ਤੋ ਇੱਕ ਚੌਥੀ ਵੀ ਹੁੰਦੀ ਹੈ ਪਲਾਜ਼ਮਾ, ਉਹਦੀ ਚਰਚਾ ਨਹੀਂ ਕਰਾਂਗੇ। ਤਾਂ ਕਿਸੇ ਵੀ ਚੀਜ਼ ਨੂੰ ਜਦ ਤੁਸੀਂ ਠੰਡਾ ਕਰ ਦਿੰਦੇ ਹੋ ਤਾਂ ਉਹ ਜੰਮ ਜਾਂਦਾ, ਜਦੋਂ ਉਹਨੂੰ ਤੁਸੀਂ ਗਰਮ ਕਰਦੇ ਹੋ, ਇੱਕ ਹੱਦ ਤੋਂ ਜ਼ਿਆਦਾ ਗਰਮ ਹੁੰਦਾ ਤਾਂ ਉਹ ਐਵੈਪੋਰੇਟ ਹੋ ਜਾਂਦਾ, ਉਹ ਟੁੱਟ ਕੇ ਭਾਫ ਬਣ ਜਾਂਦਾ, ਜਿਹਨੂੰ ਬੋਇਲਿੰਗ ਪੁਆਇੰਟ ਆਪਾਂ ਕਹਿੰਦੇ ਹਾਂ, ਠੰਡੇ ਹੋਣ ਨੂੰ ਫਰੀਜ਼ਿੰਗ ਪੁਆਇੰਟ ਕਹਿੰਦੇ ਹਾਂ। ਈਵਨ ਲੋਹੇ ਦਾ ਵੀ ਇਹੀ ਹਿਸਾਬ ਹੈ, ਆਪਾਂ ਕਹਿ ਰਹੇ ਹਾਂ ਵੀ ਲੋਹਾ ਲੋਹਾ ਆਪਣੀ ਰੂਮ ਟੈਂਪਰੇਚਰ 'ਤੇ ਸੋਲਿਡ ਹੁੰਦਾ ਬਰਫ਼ ਵਾਂਗੂ ਉਹ, ਲੇਕਿਨ ਜਦੋਂ ਉਹਦਾ ਟੈਂਪਰੇਚਰ ਤੁਸੀਂ ਹਜ਼ਾਰ ਡਿਗਰੀ 'ਤੇ ਲੈ ਜਾਓਗੇ, ਉਹ ਵੀ ਭਾਫ ਬਣ ਬਣ ਕੇ ਉਹਦਾ ਵੀ ਵਾਸ਼ਪੀਕਰਨ ਜਿਹੜਾ ਹੁੰਦਾ, ਉਹਦੇ 'ਚੋਂ ਗੈਸਸ ਬਣ ਜਾਂਦੀਆਂ ਨੇ। ਤੋਂ ਪਹਿਲਾਂ ਮੈਲਟ ਹੋ ਜਾਂਦਾ, ਉਹ ਪਾਣੀ ਵਰਗਾ ਹੋ ਜਾਂਦਾ, ਫਿਰ ਉਹਦੀਆਂ ਗੈਸਸ ਬਣ ਜਾਂਦੀਆਂ ਨੇ। ਤੋ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਕੁੱਕ ਕਰਨਾ ਹੈ, ਜੇ ਕੋਈ ਢੀਠ ਚੀਜ਼ਾਂ ਨੇ ਜਿਹੜੀਆਂ ਬਹੁਤ ਉਹ ਸੌ ਡਿਗਰੀ ਦੇ ਉੱਤੇ ਕੁੱਕ ਨਹੀਂ ਹੋ ਰਹੀਆਂ, ਤਾਂ ਸਾਡੇ ਕੋਲੇ ਆਪਸ਼ਨ ਕੀ ਬਚਦਾ? ਜਾਂ ਤਾਂ ਅਸੀਂ ਉਹਨੂੰ ਤੇਲ ਦੇ ਵਿੱਚ ਤਲੀਏ, ਕਿਉਂਕਿ ਤੇਲ ਦਾ ਟੈਂਪਰੇਚਰ ਦੋ ਸੌ ਡਿਗਰੀ ਤੱਕ ਚਲਾ ਜਾ ਸਕਦਾ, ਇਸ ਤੋਂ ਵੱਧ ਵੀ ਚਲਾ ਜਾਂਦਾ, ਅਲੱਗ-ਅਲੱਗ ਤੇਲ 'ਤੇ ਡਿਪੈਂਡ ਕਰਦਾ। ਲੇਕਿਨ ਅਸੀਂ ਬਣਾਉਣਾ ਉਹਨੂੰ ਪਾਣੀ ਦੇ ਵਿੱਚ ਹੈ, ਫਿਰ ਸਾਡੇ ਕੋਲੇ ਕੀ ਤਰੀਕਾ? ਫਿਰ ਸਾਡਾ ਤਰੀਕਾ ਇਹ ਹੈ ਕਿ ਅਸੀਂ ਪਾਣੀ ਨੂੰ ਟੁੱਟਣ ਨਾ ਦਈਏ, ਉਹਦੇ ਉੱਪਰਲਾ ਪ੍ਰੈਸ਼ਰ ਵਧਾ ਦਈਏ। ਜਦੋਂ ਉੱਪਰਲਾ ਪ੍ਰੈਸ਼ਰ ਵੱਧ ਗਿਆ ਉਹਦਾ, ਤਾਂ ਥੱਲਿਓਂ ਹੀਟ ਹੋਰ ਜ਼ਿਆਦਾ ਟੈਂਪਰੇਚਰ ਆਊਗੀ, ਤਾਂ ਭਾਫ ਬਣੂਗੀ। ਤੋ ਜਿਹੜਾ ਬੋਇਲਿੰਗ ਟੈਂਪ ਤੁਹਾਡਾ ਪੁਆਇੰਟ ਹੈਗਾ ਉਹਦਾ ਪਾਣੀ ਦਾ, ਕੁੱਕਰ ਦੇ ਵਿੱਚ ਉਹ ਇੱਕ ਸੌ ਵੀਹ ਇੱਕ ਸੌ ਇੱਕੀ ਡਿਗਰੀ ਤੱਕ ਚਲਾ ਜਾਂਦਾ। ਇੱਕ ਸੌ ਇੱਕੀ ਡਿਗਰੀ ਟੈਂਪਰੇਚਰ ਦਾ ਹੋਰ ਵੀ ਕਮਾਲ ਹੈ, ਅਗਲੀ ਵੀਡੀਓ 'ਚ ਚਰਚਾ ਕਰਾਂਗੇ। ਕੋਈ ਵੀ ਚੀਜ਼ ਨੂੰ ਬਿਨਾਂ ਪ੍ਰੀਜ਼ਰਵੇਟਿਵ ਤੋਂ ਛੇ ਮਹੀਨੇ ਸਾਲ ਤੱਕ ਪ੍ਰੀਜ਼ਰਵ ਕੀਤਾ ਜਾ ਸਕਦਾ ਇੱਕ ਸੌ ਇੱਕੀ ਡਿਗਰੀ 'ਤੇ, ਉਹਦੀ ਚਰਚਾ ਅਗਲੀ ਵਾਰੀ ਹੋਊਗੀ। ਤੋ ਕੁੱਕਰ ਦੀ ਜਿਹੜੀ ਬਣਤਰ ਹੈ ਉਹ ਸੇਮ ਹੈ, ਉਹਦੇ ਵਿੱਚ ਥੱਲੇ ਭਾਂਡਾ ਹੈ, ਉੱਪਰ ਇੱਕ ਢੱਕਣ ਹੈ, ਇਹ ਢੱਕਣ ਦੇ ਉੱਪਰ ਇੱਕ ਸੁਰਾਖ ਹੈ, ਇਹਦੇ ਉੱਪਰ ਆਪਾਂ ਇੱਕ ਵਜ਼ਨ ਰੱਖਦੇ ਹਾਂ ਜਿਹਨੂੰ weight ਕਹਿੰਦੇ ਹਾਂ, ਸੀਟੀ ਕਹਿੰਦੇ ਹਾਂ। ਇਹ ਜਦੋਂ ਆਪਾਂ ਇਹਦੇ ਉੱਤੇ ਵਜ਼ਨ ਰੱਖਤਾ ਇਹ ਜਿਹੜੇ ਸਟੈਂਡਰਡ ਦੇ ਕੰਪਨੀ ਦੇ ਕੁੱਕਰ ਨੇ, ਉਹਨਾਂ ਦਾ ਵਜ਼ਨ ਅੱਸੀ ਗ੍ਰਾਮ ਹੁੰਦਾ ਇਹਨਾਂ ਦਾ। ਜਿਹੜੇ ਲੋਕਲ ਦੇਸੀ ਕੁੱਕਰ ਨੇ, ਉਹਨਾਂ ਦਾ ਕੋਈ ਰੱਬ ਨਹੀਂ ਹੈ, ਪੈਂਹਠ ਤੋਂ ਸੱਤਰ ਗ੍ਰਾਮ ਹੁੰਦਾ। ਕਾਰਨ ਕਿ ਜੇ ਇਹਦਾ ਵਜ਼ਨ ਘੱਟ ਹੋਊਗਾ ਤਾਂ ਅੰਦਰ ਬਣੀ ਹੋਈ ਸਟੀਮ ਇਹਨੂੰ ਛੇਤੀ ਚੱਕ ਦੂਗੀ, ਉਹਦੇ ਨਾਲ ਉਹਦਾ ਟੈਂਪਰੇਚਰ ਵੀ ਮਤਲਬ ਇੱਕ ਸੌ ਵੀਹ ਤੱਕ ਮਸਾਂ ਹੀ ਪਹੁੰਚੂਗਾ ਉਹ। ਪਰ ਤੁਹਾਡਾ ਜਿਹੜਾ ਆਸ-ਪਾਸ ਦਾ ਮਟੀਰੀਅਲ ਲੱਗਿਆ ਹੋਇਆ ਉਹ ਕਮਜ਼ੋਰ ਵੀ ਹੋਊਗਾ ਤਾਂ ਕੋਈ ਦਿੱਕਤ ਨਹੀਂ ਹੈ, ਐਕਸਪੈਂਡ ਨਹੀਂ ਕਰੂਗਾ। ਤਾਂ ਇਸ ਕਰਕੇ ਦੇਸੀ ਕੁੱਕਰਾਂ ਦਾ ਜਿਹੜਾ weight ਹੁੰਦਾ ਉਹ ਘੱਟ ਹੁੰਦਾ। ਸਟੈਂਡਰਡ ਦਾ ਜਿਹੜਾ ਕੁੱਕਰ ਹੈ ਤੁਹਾਡਾ ਉਹ ਅੱਸੀ ਗ੍ਰਾਮ ਹੋਊਗਾ। ਜਦੋਂ ਇੰਨੀ ਹੀ ਤੁਹਾਡੀ ਸਟੀਮ ਬਣ ਗਈ, ਉਦੋਂ ਇਹਨੇ ਇਹਨੂੰ ਚੱਕ ਦੇਣਾ, ਇੱਥੋਂ ਸਟੀਮ ਨਿਕਲ ਜੂਗੀ। ਇਹ ਪ੍ਰੈਸ਼ਰ ਦੇ ਉੱਪਰ ਮੈਂ ਆਹ ਦੋ ਗੇਜ ਲਾਏ ਨੇ, ਆਪਾਂ ਇਹਨੂੰ ਚਲਾ ਕੇ ਵੀ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚ ਆਪਾਂ ਇੱਕ ਪਾਸੇ ਤਾਂ ਨਾਪਾਂਗੇ ਟੈਂਪਰੇਚਰ ਔਰ ਇੱਕ ਪਾਸੇ ਆਪਾਂ ਨਾਵਾਂ ਨਾਪਾਂਗੇ ਪ੍ਰੈਸ਼ਰ। ਜਿਹੜਾ ਨਾਰਮਲ ਟੈਂਪਰੇਚਰ ਇਸ ਵੇਲੇ ਹੈਗਾ ਉਹ ਤਕਰੀਬਨ ਤੀਹ ਡਿਗਰੀ ਇਹ ਦਿਖਾ ਰਿਹਾ। ਜਿਵੇਂ ਹੀ ਆਪਾਂ ਪਾਣੀ ਨੂੰ ਗਰਮ ਕਰਾਂਗੇ ਟੈਂਪਰੇਚਰ ਵਧੂਗਾ ਤੇ ਤੁਸੀਂ ਦੇਖੋਗੇ ਕਿ ਜ਼ਿਆਦਾ ਖੁੱਲ੍ਹਾ ਇਹ ਢੱਕਣ ਇਹਦਾ, ਚਾਹੇ ਸਾਰੀ ਦਿਹਾੜੀ ਤੁਸੀਂ ਇਹਨੂੰ ਗਰਮ ਕਰਦੇ ਰਹੋ, ਇਹਨੇ ਨੱਬੇ ਸੌ ਡਿਗਰੀ ਤੋਂ ਵਧਣਾ ਹੀ ਨਹੀਂ। ਤਾਂ ਜਦੋਂ ਆਪਾਂ ਇਹਦਾ ਢੱਕਣ ਲਾਵਾਂਗੇ ਉਦੋਂ ਇਹਦਾ ਪ੍ਰੈਸ਼ਰ ਵਧਣਾ ਸ਼ੁਰੂ ਹੋਊਗਾ। ਜਿਵੇਂ ਇਹਦਾ ਪ੍ਰੈਸ਼ਰ ਵਧੂਗਾ ਉਵੇਂ ਹੀ ਇਹਦਾ ਟੈਂਪਰੇਚਰ ਵਧੂਗਾ। ਤੋਂ ਅਲੱਗ-ਅਲੱਗ ਚੀਜ਼ ਜਿਹੜੀਆਂ ਸੌ ਡਿਗਰੀ 'ਤੇ ਕੁੱਕ ਨਹੀਂ ਹੁੰਦੀਆਂ, ਜਿਵੇਂ ਆਹ ਤੁਹਾਡੀਆਂ ਦਾਲਾਂ ਨੇ, ਮਾਂਹ ਨੇ ਤੁਹਾਡੇ, ਠੀਕ ਹੈ, ਰਾਜਮਾਂਹ ਨੇ, ਚਣੇ ਨੇ, ਇਹ ਇਹ ਵੀ ਕ ਤਿੰਨ ਤਰ੍ਹਾਂ ਦੀਆਂ ਆਉਂਦੀਆਂ ਨੇ। ਜਿਵੇਂ ਇੱਕ ਤਾਂ ਸਾਬਤ ਆ ਗਏ ਜਿਹਦੇ ਤੋਂ ਕੁਛ ਨਹੀਂ ਉਤਾਰਿਆ ਹੁੰਦਾ, ਇੱਕ ਦਲੇ ਹੋਏ ਨੇ ਸਪਲਿਟ ਜਿਹੜੇ ਆ ਗਏ, ਉਸ ਤੋਂ ਬਾਅਦ ਇਹਦਾ ਉੱਪਰੋਂ ਛਿਲਕਾ ਉਤਾਰ ਕੇ ਧੁਲਿਆ ਹੋਇਆ। ਤੋਂ ਇਹ ਕਿਹੜੇ ਕਿਹੜੇ ਟੈਂਪਰੇਚਰ 'ਤੇ ਕਿੰਨੀ ਦੇਰ ਦੇ ਵਿੱਚ ਕੁੱਕ ਹੋਣਗੇ, ਇਹਨਾਂ ਦੀਆਂ ਚਰਚਾ ਵੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਹੋਣਗੀਆਂ। ਹਾਲੇ ਇਹ ਸੀਨ ਹੈਗਾ ਕਿ ਤੁਸੀਂ ਆਪਣੇ ਕੁੱਕਰ 'ਤੇ ਤਾਂ ਸ਼ਾਇਦ ਤੁੱਕਾ ਤੱਕਾ ਲਾ ਕੇ ਬਣਾ ਲਓ, ਲੇਕਿਨ ਕਿਸੇ ਹੋਰ ਦੇ ਕੁੱਕਰ 'ਤੇ ਹੋਰ ਦੀ ਗੈਸ 'ਤੇ ਨਹੀਂ ਪਤਾ ਲੱਗਦਾ। ਕੋਈ ਕਹਿੰਦਾ ਤਿੰਨ ਸੀਟੀਆਂ ਮਰਵਾ ਲਓ, ਕੋਈ ਕਹਿ ਦਿੰਦਾ ਚਾਰ ਸੀਟੀਆਂ ਮਰਵਾ ਦਿਓ, ਕੋਈ ਕਹਿੰਦਾ ਜੀ ਥੱਲੇ ਲੱਗ ਗਿਆ, ਕੋਈ ਕਹਿੰਦਾ ਜੀ ਪਾਣੀ ਇਹਦੇ 'ਚ ਅੱਧਾ ਲੀਟਰ ਪਾ ਲਓ, ਇੱਕ ਲੀਟਰ ਪਾ ਲਓ। ਤਾਂ ਆਪਾਂ ਜਦੋਂ ਇਹਨੂੰ ਸਮਝ ਲਾਂਗੇ ਉਦੋਂ ਸਾਨੂੰ ਇਹ ਵੀ ਸਮਝ ਆ ਜਾਊਗਾ ਕਿ ਕਿੰਨਾ ਪਾਣੀ ਪਾਉਣਾ, ਅਤੇ ਜਿਹੜਾ ਮਰਜ਼ੀ ਕੁੱਕਰ ਜਿਹੜੀ ਮਰਜ਼ੀ ਗੈਸ 'ਤੇ ਹੋਵੇ, ਉੱਥੇ ਤੁਹਾਡੀ ਜਿਹੜੀ ਇਹ ਦਾਲਾਂ ਨੇ ਜਾਂ ਕੋਈ ਵੀ ਸਬਜ਼ੀਆਂ ਨੇ ਇੱਕਦਮ ਪਰਫੈਕਟਲੀ ਬਣਨਗੀਆਂ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਚੱਲਾਂ, ਖੀਰ ਦੀ ਜਦੋਂ ਮੈਂ ਰੈਸਿਪੀ ਸ਼ੇਅਰ ਕੀਤੀ ਸੀ ਉਹਨੂੰ ਬਹੁਤ ਪਿਆਰ ਦਿੱਤਾ, ਲੱਖਾਂ ਲੋਕਾਂ ਨੇ ਦੇਖਿਆ, ਸੈਂਕੜੇ ਕਮੈਂਟ ਵੀ ਆਏ ਉਹਦੇ 'ਤੇ। ਉਹਦੇ 'ਚ ਦੋ ਚਾਰ ਪੰਜ ਕਮੈਂਟ ਇਹੋ ਜਿਹੇ ਸੀ, ਉਹਨਾਂ ਨੇ ਪੁੱਛਿਆ ਕਿ ਇਹ ਕਿਤੇ ਥੱਲੇ ਤਾਂ ਨਹੀਂ ਲੱਗ ਜੂਗੀ। ਥੱਲੇ ਲੱਗਣ ਦਾ ਮਤਲਬ ਹੀ ਨਹੀਂ ਹੈ। ਉਹ ਵੀਡੀਓ ਦੇ ਵਿੱਚ ਮੈਂ ਬਾਰ-ਬਾਰ ਇੱਕ ਗੱਲ ਕਹੀ ਸੀ ਵੀ ਸੀਟੀ ਇੱਕੋ ਹੀ ਆਉਣੀ ਚਾਹੀਦੀ ਹੈ, ਉਸ ਤੋਂ ਬਾਅਦ ਸੀਟੀ ਨਹੀਂ ਆਉਣੀ ਚਾਹੀਦੀ। ਤਾਂ ਹੁਣ ਆਪਾਂ ਸਮਝਦੇ ਹਾਂ ਕੁੱਕਰ ਦੇ ਕੰਸੈਪਟ ਨੂੰ। ਦੇਖੋ, ਇੱਕ ਚੀਜ਼ ਤਾਂ ਆਪਾਂ ਸਮਝ ਲਈ ਕਿ ਇਹਦਾ ਪ੍ਰੈਸ਼ਰ ਜਿਹੜਾ ਹੈਗਾ ਉਹ ਆਪਾਂ ਨੂੰ ਵਧਾਉਣਾ ਪਊਗਾ ਉੱਪਰੋਂ। ਪ੍ਰੈਸ਼ਰ ਕਿੰਨਾ ਵਧੂਗਾ? ਜਿੰਨਾ ਇਹਦਾ ਵਜ਼ਨ ਹੈ ਉਹਦੇ ਹਿਸਾਬ ਨਾਲ ਪ੍ਰੈਸ਼ਰ ਵਧੂਗਾ, ਇਹ ਸਟੈਂਡਰਡ ਇਹ ਵੱਧ ਘੱਟ ਹੁੰਦਾ ਨਹੀਂ। ਤੋ ਜਿਵੇਂ ਹੀ ਟੈਂਪਰੇਚਰ ਤੁਹਾਡਾ ਪਹੁੰਚ ਗਿਆ ਸੌ ਡਿਗਰੀ, ਇੱਕ ਸੌ ਇੱਕੀ ਡਿਗਰੀ, ਇਹਨੇ ਸੀਟੀ ਮਾਰ ਦੇਣੀ ਹੈ। ਜਦੋਂ ਇਹਨੇ ਸੀਟੀ ਮਾਰਤੀ ਉਦੋਂ ਉਹ ਹੋਇਆ ਕਿ ਉਦੋਂ ਪਾਣੀ ਦਾ ਵਾਸ਼ਪੀਕਰਨ ਹੋ ਗਿਆ, ਪਾਣੀ ਬਾਹਰ ਨਿਕਲ ਗਿਆ। ਇਹਨੇ ਤੁਹਾਨੂੰ ਇੰਡੀਕੇਸ਼ਨ ਦੇਤੀ ਕਿ ਮੇਰਾ ਟੈਂਪਰੇਚਰ ਜਿਹੜਾ ਉਹ ਮੇਨਟੇਨ ਹੋ ਗਿਆ, ਮੈਂ ਪਹੁੰਚ ਗਿਆ ਜਿੱਥੇ ਪਹੁੰਚਣਾ। ਉਸ ਤੋਂ ਬਾਅਦ ਦੁਬਾਰੇ ਇਹਨੂੰ ਸੀਟੀ ਨਹੀਂ ਮਰਵਾਉਣੀ ਹੈ। ਉਦੋਂ ਸਾਡਾ ਕੰਮ ਕੀ ਹੈ ਕਿ ਅਸੀਂ ਉਹਦੇ ਉਹਨੂੰ ਟੈਂਪਰੇਚਰ ਨੂੰ ਘਟਾ ਲੈਣਾ।
ਚਾਹੇ ਤਾਂ ਵੱਡੇ ਚੁੱਲ੍ਹੇ ਦੇ ਉੱਤੇ ਹੀ, ਚਾਹੇ ਉਹਨੂੰ ਛੋਟੇ ਚੁੱਲ੍ਹੇ 'ਤੇ ਲਿਜਾਣਾ ਪਵੇ। ਆਪਾਂ ਇਹ ਦੇਖਣਾ ਹੈ ਕਿ ਦੁਬਾਰਾ ਸੀਟੀ ਨਾ ਮਾਰੇ। ਜੇ ਉਹ ਦੁਬਾਰਾ ਸੀਟੀ ਮਾਰ ਦਿੰਦਾ, ਇੱਕ ਮਿੰਟ 'ਚ ਦੋ ਜਾਂ ਤਿੰਨ ਸੀਟੀਆਂ ਮਾਰ ਰਿਹਾ, ਤਾਂ ਕੁਛ ਨਹੀਂ ਕਰ ਰਿਹਾ, ਪਾਣੀ ਉਡਾ ਰਿਹਾ। ਟੈਂਪਰੇਚਰ ਤੁਹਾਡਾ ਘਟੂਗਾ, ਉਹ ਫੇਰ ਸਟੀਮ ਬਣੀ, ਫਿਰ ਪਾਣੀ ਉੜ ਗਿਆ, ਟੈਂਪਰੇਚਰ ਘਟੂਗਾ, ਫਿਰ ਪਾਣੀ ਤੁਹਾਡਾ ਉੜ ਗਿਆ। ਜਿੰਨਾ ਪਾਣੀ ਅਸੀਂ ਉਡਾਈ ਜਾਵਾਂਗੇ, ਉਹਦੇ ਨਾਲ ਖਾਣੇ ਦੇ ਅੰਦਰ ਦੇ ਜਿੰਨੇ ਵੀ ਖੁਰਾਕੀ ਤੱਤ ਨੇ ਉਹ ਵੀ ਉੱਡੀ ਜਾਣਗੇ, ਜਿਹੜੀ ਉਹਦੀ ਖੁਸ਼ਬੂ ਹੈ ਉਹ ਵੀ ਉੱਡੀ ਜਾਊਗੀ, ਔਰ ਪਾਣੀ ਘੱਟ ਕੇ ਤੁਹਾਡੀ ਜਿਹੜੀ ਅੰਦਰਲੀ ਉਹਦੀ ਚੀਜ਼ ਹੈ, ਚਾਹੇ ਉਹ ਖੀਰ ਹੈ, ਚਾਹੇ ਉਹ ਦਾਲ ਹੈ, ਚਾਹੇ ਸਬਜ਼ੀ, ਜੋ ਵੀ, ਉਹ ਥੱਲੇ ਲੱਗ ਜੂਗੀ। ਤੋ ਇਹਨੂੰ ਇਹ ਸੀਟੀ ਦਾ ਮਕਸਦ ਸਿਰਫ ਤੁਹਾਨੂੰ ਇਹ ਦੱਸਣਾ ਕਿ ਮੈਂ ਟੈਂਪਰੇਚਰ 'ਤੇ ਪਹੁੰਚ ਗਿਆ। ਉਸ ਤੋਂ ਬਾਅਦ ਤੁਸੀਂ ਉਹਨੂੰ ਮੇਨਟੇਨ ਕਰਨਾ ਵੀ ਨਾ ਇਹ ਵਧੇ ਤੇ ਨਾ ਇਹ ਘਟੇ, ਉਨਾ ਹੀ ਰਹੇ। ਤਾਂ ਡੈਫੀਨੇਟਲੀ ਹਰ ਬੰਦਾ ਗੇਜ ਤਾਂ ਨਹੀਂ ਲਗਾਊਗਾ, ਨਾ ਲਾਉਣ ਦੀ ਲੋੜ ਹੈ। ਇਹਦਾ ਸਿੱਧਾ ਫੰਡਾ ਇਹ ਹੈ ਕਿ ਜਦੋਂ ਤੁਹਾਡੀ ਇੱਕ ਸੀਟੀ ਉਹਨੇ ਮਾਰਤੀ, ਉਸ ਤੋਂ ਬਾਅਦ ਇੱਕ ਮਿੰਟ ਦੇ ਅੰਦਰ ਦੁਬਾਰੇ ਸੀਟੀ ਨਹੀਂ ਆਉਣੀ ਚਾਹੀਦੀ। ਤਾਂ ਕਿੰਨੀ ਚਾਰ ਤਿੰਨ ਤੋਂ ਚਾਰ ਮਿੰਟ ਬਾਅਦ ਇੱਕ ਸੀਟੀ ਆਉਣੀ ਚਾਹੀਦੀ ਹੈ। ਚਾਰ ਮਿੰਟ ਬਾਅਦ ਮਤਲਬ ਤੁਸੀਂ ਉਹਨੂੰ ਓਨਾ ਲੋ ਕਰ ਲੈਣਾ ਗੈਸ ਨੂੰ, ਉੱਥੇ ਰੱਖਣਾ ਜਿੱਥੇ ਚਾਰ ਤੋਂ ਵੀ ਪੰਜ ਮਿੰਟ ਲੱਗ ਜਾਣ। ਤੁਹਾਡੀ ਜਿਹੜੀ ਆ ਉਹ ਸੀਟੀ ਪੰਜ ਮਿੰਟ, ਚਾਰ ਪੰਜ ਮਿੰਟ ਬਾਅਦ ਆਉਣੀ ਚਾਹੀਦੀ ਹੈ। ਜੇ ਉਹ ਵਾਰੀ-ਵਾਰੀ ਆ ਰਹੀ ਹੈ ਤਾਂ ਮਤਲਬ ਤੁਹਾਡਾ ਸੇਕ ਤੇਜ਼ ਹੈ, ਪਾਣੀ ਉੱਡ ਰਿਹਾ, ਖੁਸ਼ਬੂ ਉੱਡ ਰਹੀ ਹੈ, ਨਿਊਟਰੀਐਂਟ ਉੱਡ ਰਹੇ ਨੇ। ਜੇ ਤੁਹਾਡਾ ਸੇਕ ਛੇ ਮਿੰਟ ਦੇ ਵਿੱਚ ਵੀ ਤੁਹਾਡੀ ਸੀਟੀ ਨਹੀਂ ਆਈ, ਇਹਦਾ ਮਤਲਬ ਤੁਹਾਡਾ ਸੇਕ ਘੱਟ ਹੈ। ਤੋ ਇਹ ਜਿਹੜਾ ਕਰਨੀ ਪਊਗੀ ਐਕਸਰਸਾਈਜ਼, ਤੁਹਾਨੂੰ ਸਿਰਫ ਇੱਕੋ ਵਾਰੀ ਕਰਨੀ ਪਊਗੀ, ਕਿਉਂਕਿ ਇੱਕ ਵਾਰੀ ਤੁਹਾਨੂੰ ਪਤਾ ਲੱਗਿਆ ਵੀ ਮੇਰਾ ਇਹ ਵਾਲਾ ਜਿਹੜਾ ਛੋਟਾ ਵਾਲਾ ਗੈਸ ਦਾ ਬਰਨਰ ਹੈ, ਇਹਦੇ 'ਤੇ ਜਦੋਂ ਮੈਂ ਮੀਡੀਅਮ 'ਤੇ ਕਰ ਦਿੰਦਾ ਜਾਂ ਕਰ ਦਿੰਦੀ ਹਾਂ, ਤਾਂ ਉਸ ਤੋਂ ਬਾਅਦ ਇਹ ਪੰਜ ਛੇ ਮਿੰਟ ਬਾਅਦ ਹੀ ਸੀਟੀ ਮਾਰਦਾ, ਤਾਂ ਅਗਲੀ ਵਾਰੀ ਵਾਰੀ-ਵਾਰੀ ਉਹਨੂੰ ਚੈੱਕ ਕਰਨ ਦੀ ਲੋੜ ਨਹੀਂ। ਇਹ ਕਿਉਂ ਤੁਹਾਨੂੰ ਚੈੱਕ ਕਰਨਾ ਪਊਗਾ ਵੀ ਕਿਹੜੀ ਗੈਸ ਦੇ ਉੱਤੇ ਬੋਲਦਾ? ਕਿਉਂਕਿ ਗੈਸ ਦੇ ਅੰਦਰ ਜਿਹੜੇ ਜੈਟ ਹੁੰਦੇ ਨੇ, ਬਰਨਰ ਦਾ ਸਾਈਜ਼ ਛੋਟਾ ਬੜਾ ਹੋ ਸਕਦਾ, ਲੇਕਿਨ ਜਿਹੜੇ ਜੈਟ ਨੇ ਜਿਹਦੇ ਵਿੱਚੋਂ ਗੈਸ ਆ ਰਹੀ ਹੈ, ਉਹ ਕਈ ਵਾਰੀ ਕਈ ਚੁੱਲ੍ਹਿਆਂ ਨੇ ਅਠਵੰਜਾ ਨੰਬਰ ਦੀ ਜਗ੍ਹਾ ਵੱਡਾ ਪਾਇਆ ਹੁੰਦਾ ਛੋਟੇ ਦੇ ਵਿੱਚ ਵੀ। ਮੈਂ ਪੁੱਛਿਆ ਸੀਗਾ ਉਹਨਾਂ ਨੂੰ ਜਿਹੜੇ ਚੁੱਲ੍ਹੇ ਬਣਾਉਂਦੇ ਨੇ ਵੀ ਤੁਸੀਂ ਯਾਰ ਇਹਦੇ 'ਚ ਵੱਡਾ ਜੈਟ ਕਿਉਂ ਪਾ ਦਿੰਦੇ ਹੋ? ਕਹਿੰਦੇ ਜੀ ਲੋਕ ਇਹ ਕਹਿੰਦੇ ਨੇ ਕਿ ਵੀ ਇੱਥੇ ਵੀ ਫਟਾਫਟ ਬਣਨਾ ਚਾਹੀਦਾ ਖਾਣਾ। ਤਾਂ ਇਸ ਤਰ੍ਹਾਂ ਨਹੀਂ ਹੈ। ਜੇ ਤੁਸੀਂ ਸਹੀ ਚੁੱਲ੍ਹਾ ਖਰੀਦੋਗੇ ਤਾਂ ਉਹਦੇ ਵਿੱਚ ਇਹਦੀ ਫਲੇਮ ਵੀ ਘੱਟ ਹੋਊਗੀ। ਤਾਂ ਤੁਸੀਂ ਸਿਰਫ ਇਹ ਦੇਖਣਾ ਕਿ ਪਾਣੀ ਪਾਤਾ, ਸੀਟੀ ਮਾਰਤੀ, ਸੀਟੀ ਮਾਰਨ ਤੋਂ ਬਾਅਦ ਉਹਨੂੰ ਇਮੀਡੀਏਟਲੀ ਲੋ ਕਰ ਦੇਣਾ, ਤਾਂ ਪੰਜ ਤੋਂ ਛੇ ਮਿੰਟ ਬਾਅਦ ਤੁਹਾਡੀ ਜਿਹੜੀ ਆ ਉਹ ਸੀਟੀ ਆਉਣੀ ਚਾਹੀਦੀ ਹੈ। ਇੱਕ ਤਾਂ ਤੁਹਾਡਾ ਪਾਣੀ ਨਹੀਂ ਉਹਦੇ 'ਚ ਫੁੱਕੂਗਾ, ਪਾਣੀ ਨਹੀਂ ਉੱਡੂਗਾ, ਖੁਸ਼ਬੂ ਨਹੀਂ ਉੱਡੂਗੀ, ਨਿਊਟਰੀਐਂਟਸ ਨਹੀਂ ਉੱਡਣਗੇ, ਜਲਦੀ ਬਣੂਗਾ ਖਾਣਾ ਔਰ ਬਹੁਤ ਸਵਾਦ ਬਣੂਗਾ। ਹੁਣ ਟ੍ਰਡੀਸ਼ਨਲੀ ਵੀ ਅਸੀਂ ਇਹੀ ਕਰਦੇ ਸੀਗੇ ਹਾਰੇ ਦੇ ਵਿੱਚ, ਜਿਵੇਂ ਇਹਦੀ ਬਣਤਰ ਦੇਖੋ, ਉਹ ਇਸ ਤਰ੍ਹਾਂ ਦੀ ਬਣਾਈ ਹੋਈ ਹੈ ਤਾਂ ਕਿ ਇਹਦੇ ਵਿੱਚੋਂ ਭਾਫ ਬਾਹਰ ਨਾ ਨਿਕਲੇ। ਤੋ ਇਹਦੇ ਵਿੱਚ ਕਰਨਾ ਕੀ ਪੈਂਦਾ ਸੀਗਾ, ਜਾਂ ਤਪਲੇ ਦੇ ਵਿੱਚ ਵੀ ਆਹ ਵੀ ਦੇਖੋ ਖੁੱਲ੍ਹਾ ਬਰਤਨ ਨਹੀਂ ਹੈ ਤਾਂ ਕਿ ਭਾਫ ਇਹਦੇ ਅੰਦਰ ਹੀ ਰਹੇ। ਤੋ ਜਿਵੇਂ ਮਾਂਹ ਦੀ ਦਾਲ ਬਣਾਉਂਦੇ ਜਿਹਨੂੰ ਬਹੁਤ ਟਾਈਮ ਲੱਗਦਾ, ਆਉਣ ਵਾਲੀ ਵੀਡੀਓਜ਼ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ ਵੀ ਉਹਦੇ 'ਚ ਕਿੰਨਾ ਪਾਣੀ ਪਾਉਣਾ, ਕਿੰਨਾ ਨਮਕ ਪਾਉਣਾ ਔਰ ਇੱਕ ਸੀਟੀ ਤੋਂ ਬਾਅਦ ਕਿੰਨੀ ਦੇਰ ਉਹਨੂੰ ਰੱਖਣਾ, ਤਾਂ ਪਰਫੈਕਟ ਤੁਹਾਡੀ ਦਾਲ ਜਿਹੜੀ ਹੈ ਜਾਂ ਰਾਜਮਾਂਹ ਨੇ ਉਹ ਉਹ ਸਾਰੇ ਆਪਾਂ ਭੇਦ ਖੋਲ੍ਹ ਦਾਂਗੇ, ਉਹ ਕੋਈ ਦਿੱਕਤ ਨਹੀਂ। ਤੋਂ ਪਹਿਲਾਂ ਪੁਰਾਣੇ ਟਾਈਮ 'ਚ ਜਦੋਂ ਮਾਂਹ ਬਣਾਉਣੇ ਪੈਂਦੇ ਸੀਗੇ, ਇਸ ਤਰ੍ਹਾਂ ਤਪਲੇ ਦੇ ਵਿੱਚ ਲੈ ਲੈਂਦੇ ਸੀ, ਉੱਪਰ ਇਹਦੇ ਪਾਣੀ ਪਾ ਲੈਂਦੇ ਸੀਗੇ, ਉੱਪਰ ਪਾਣੀ ਪਾਉਂਦੇ ਸੀ ਤਾਂ ਕਿ ਜਿੰਨੀ ਭਾਫ ਆ ਉਹ ਵਾਪਸ ਵਿੱਚ ਜਾਈ ਜਾਵੇ। ਫੇਰ ਵੀ ਇੱਥੋਂ ਤੁਹਾਡੀ ਜਿਹੜੀ ਸਟੀਮ ਦੀ ਹੈ ਲੀਕੇਜ ਹੋਈ ਜਾਂਦੀ ਸੀ, ਔਰ ਫਿਰ ਜਦੋਂ ਇਹ ਪਾਣੀ ਗਰਮ ਹੋ ਜਾਂਦਾ ਸੀ, ਜਿੰਨਾ ਪਾਣੀ ਉੱਡਦਾ ਸੀ ਉਹਨੂੰ ਫੇਰ ਵਾਪਸ ਪਾ ਦਿੰਦੇ ਸੀਗੇ। ਤੋ ਇਹ ਅੱਧੀ ਦਿਹਾੜੀ ਤਾਂ ਜਾਂਦੀ ਉਹ ਸੀਗੀ ਤੁਹਾਡੇ ਮਾਂਹ ਬਣਨ ਦੇ ਵਿੱਚ, ਔਰ ਉਹ ਵੀ ਪੂਰੇ ਘੁਲਦੇ ਨਹੀਂ ਸੀਗੇ।
ਤਾਂ ਨਾ ਓਨੇ ਸਵਾਦ ਬਣਦੇ ਸੀ, ਨਾ ਓਨਾ ਟਾਈਮ ਬਣਦੇ ਸੀ। ਤਾਂ ਕੁੱਕਰ ਦਾ ਜਿਹੜਾ ਕੰਸੈਪਟ ਹੈ, ਇਹ ਜਿਵੇਂ ਬਲਟੋਈ ਹੈ, ਇਹਦੇ ਵਿੱਚ ਵੀ ਇਹੀ ਸੀਨ ਬਣਾਇਆ ਜਾਂਦਾ ਸੀਗਾ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਟ੍ਰੈਡੀਸ਼ਨਲੀ ਸਾਡੇ ਇਹਨੂੰ ਇੱਥੇ ਉੱਪਰ ਪਲੇਟ ਰੱਖ ਕੇ ਸਾਈਡਾਂ ਦੇ ਉੱਤੇ ਆਟਾ ਲਗਾ ਦਿੰਦੇ ਸੀ ਤਾਂ ਕਿ ਭਾਫ ਬਾਹਰ ਨਾ ਨਿਕਲੇ। ਹੁਣ ਜਦੋਂ ਆਟਾ ਲਾਤਾ, ਉਹ ਅੰਦਰਲਾ ਪ੍ਰੈਸ਼ਰ ਤਾਂ ਵੱਧ ਰਿਹਾ, ਕਿਸੇ ਇੱਕ ਪੁਆਇੰਟ 'ਤੇ ਜਾ ਕੇ ਉਹ ਪੰਚਰ ਵੀ ਹੋ ਜਾਂਦਾ ਸੀਗਾ, ਤਾਂ ਉਹ ਨਿਕਲ ਜਾਂਦਾ ਸੀਗਾ। ਤਾਂ ਉਹ ਜਿਹੜੇ ਤੁੱਕੇ ਨੇ ਸਾਰੇ, ਉਹਨਾਂ ਦਾ ਜਿਹੜਾ ਸੁਧਾਰ ਕਰਕੇ ਬਣਾਇਆ, ਉਹ ਬਣਾਇਆ ਕੁੱਕਰ। ਕੁੱਕਰ ਦੇ ਵਿੱਚ ਇੱਕ ਤਾਂ ਗੈਸ ਦਾ ਤੁਸੀਂ ਟੈਂਪਰੇਚਰ ਕੰਟਰੋਲ ਕਰ ਸਕਦੇ ਹੋ ਕਿਸੇ ਵੀ ਵੇਲੇ। ਲੱਕੜ ਦਾ, ਪਾਥੀਆਂ ਦਾ ਟੈਂਪਰੇਚਰ ਕੰਟਰੋਲ ਕਰਨਾ ਬਹੁਤ ਮੁਸ਼ਕਿਲ ਹੈ। ਇੱਕ ਤਾਂ ਇਹ ਕੰਟਰੋਲ ਹੋ ਜਾਂਦਾ, ਦੂਸਰਾ ਤੁਹਾਡਾ ਪ੍ਰੈਸ਼ਰ ਕੰਟਰੋਲ ਹੋ ਜਾਂਦਾ। ਤੋ ਇਹਦੇ ਅੰਦਰ ਜਿੰਨਾ ਸਵਾਦ ਔਰ ਜਿੰਨਾ ਜਲਦੀ ਖਾਣਾ ਬਣੂਗਾ, ਓਨਾ ਹੋਰ ਕਿਸੇ ਟ੍ਰੈਡੀਸ਼ਨਲ ਮੈਥਡ ਨਾਲ ਨਹੀਂ ਬਣਦਾ। ਗੁਸਤਾਖੀ ਮਾਫ ਜੇ ਤੁਹਾਨੂੰ ਇਹ ਚੀਜ਼ ਆਫੈਂਡ ਕਰਦੀ ਹੈ, ਪਰ ਸਮੇਂ ਦੇ ਹਾਣੀ ਜੇ ਤੁਸੀਂ ਬਣੀ ਜਾਂਦੇ ਹੋ ਤੇ ਚੀਜ਼ਾਂ ਇੰਪਰੂਵ ਹੋ ਜਾਂਦੀਆਂ। ਜੋ ਚੀਜ਼ਾਂ ਪਹਿਲਾਂ ਬਣਦੀਆਂ ਸੀ, ਉਹਨਾਂ ਨਾਲੋਂ ਕਿਤੇ ਜ਼ਿਆਦਾ ਬੈਟਰ ਹੁਣ ਬਣਦੀਆਂ ਨੇ। ਪਰ ਇਹ ਨਹੀਂ ਹੈ ਕਿ ਟ੍ਰੈਡੀਸ਼ਨਲ ਸਾਰਾ ਕੁਛ ਹੀ ਆਪਾਂ ਗੜਬੜ ਕਰ ਸਕਦੇ ਹਾਂ। ਬਹੁਤ ਵਧੀਆ ਚੀਜ਼ਾਂ ਵੀ ਨੇ, ਪਰ ਕੁਛ ਚੀਜ਼ਾਂ ਨੇ ਜਿਹੜੀਆਂ ਇੰਪਰੂਵਡ ਵਰਸ਼ਨ ਆ, ਉਹੀ ਟ੍ਰੈਡੀਸ਼ਨ ਦਾ ਹੀ ਉਹ ਦਮ ਵਾਲਾ ਜਿਹੜਾ ਸਿਸਟਮ ਹੈ, ਉਹ ਇਹਦੇ ਵਿੱਚ ਕੁੱਕਰ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਕੁੱਕਰ ਦਾ ਮਟੀਰੀਅਲ ਕਿਹੜਾ ਹੋਣਾ ਚਾਹੀਦਾ? ਕਈ ਤਰ੍ਹਾਂ ਦੇ ਕੁੱਕਰ ਅੱਜ ਕੱਲ੍ਹ ਆਉਂਦੇ ਨੇ। ਆਹ ਕੁੱਕਰ ਇਹ ਤਿੰਨ ਲੇਅਰ ਦਾ, ਬਾਹਰ ਸਟੇਨਲੈਸ ਸਟੀਲ ਹੈ, ਐਲੂਮੀਨੀਅਮ ਹੈ, ਅੰਦਰ ਹੋਰ ਹੈ। ਉਸ ਤੋਂ ਬਾਅਦ ਐਲੂਮੀਨੀਅਮ ਦਾ ਕੁੱਕਰ ਸ਼ੁਰੂ ਤੋਂ ਇਹੀ ਵਰਤਿਆ ਜਾਂਦਾ, ਕਿਉਂਕਿ ਐਲੂਮੀਨੀਅਮ ਇੱਕ ਤਾਂ ਇਹਦੇ 'ਚ ਟੈਂਪਰੇਚਰ ਬਹੁਤ ਛੇਤੀ, ਕੰਡਕਟਰ ਬਹੁਤ ਵਧੀਆ, ਚਾਰੇ ਪਾਸੇ ਇਕਸਾਰ ਹੋ ਜਾਂਦਾ, ਹਲਕਾ ਹੈ, ਸਸਤਾ ਹੈ, ਤਾਂ ਸ਼ੁਰੂ ਤੋਂ ਇਹੀ ਵਰਤਿਆ ਜਾਂਦਾ। ਲੇਕਿਨ ਕਿਉਂਕਿ ਐਲੂਮੀਨੀਅਮ ਤੇਜ਼ਾਬ ਦੇ ਨਾਲ ਰਿਐਕਟ ਕਰਦਾ ਔਰ ਉਹਦੇ ਵਿੱਚ ਘੁਲ ਜਾਂਦਾ ਜਿਹੜਾ ਤੇਜ਼ਾਬ ਹੈ ਤੁਹਾਡਾ, ਤਾਂ ਉਸ ਕਰਕੇ ਇਹਨੂੰ ਨਹੀਂ ਆਪਾਂ ਯੂਜ਼ ਕਰੀਏ ਤਾਂ ਚੰਗੀ ਗੱਲ ਹੈ। ਉਹ ਤੋਂ ਬਾਅਦ ਪਿੱਤਲ ਹੈ। ਪਿੱਤਲ ਦੇ ਵਿੱਚ ਵੀ ਅੰਦਰ ਤੁਹਾਨੂੰ ਕਲੀ ਦੀ ਕੋਟਿੰਗ ਕਰਨੀ ਪੈਂਦੀ ਹੈ। ਜਿਹੜੀ ਕਲੀ ਹੈ, ਜੇ ਉਹ ਕਲੀ ਉਤਰ ਜਾਵੇ, ਫਿਰ ਇਹ ਪਿੱਤਲ ਦੇ ਵਿੱਚ ਵੀ ਖਾਣਾ ਬਣਾਉਣਾ ਤੁਹਾਡਾ ਹਾਨੀਕਾਰਕ ਹੈ। ਲੇ ਲੇਕਿਨ ਜਿਹੜਾ ਪਿੱ ਅੰਦਰ ਦੀ ਕਲੀ ਹੁੰਦੀ ਹੈ, ਉਹ ਐਕਚੁਅਲੀ ਟਿਨ ਦੀ ਹੋਣੀ ਚਾਹੀਦੀ ਹੈ। ਟਿਨ ਕਿਉਂਕਿ ਬਹੁਤ ਮਹਿੰਗਾ ਹੋ ਗਿਆ ਅੱਜ ਕੱਲ੍ਹ, ਉਹ ਲੈਡ ਦੀ ਉਹ ਕਰੀ ਜਾਂਦੇ ਨੇ ਕੋਟਿੰਗ, ਜਿਹੜੀ ਸਸਤੀ ਹੈ, ਪਰ ਉਹ ਵੀ ਸਿਹਤ ਵਾਸਤੇ ਹਾਨੀਕਾਰਕ ਹੈ। ਤੋ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਪਾਣੀ ਔਰ ਇਹਨੂੰ ਦੇਖਦੇ ਹਾਂ ਕਿ ਕਿਸ ਤਰ੍ਹਾਂ ਇਹ ਅੰਦਰਲਾ ਜਿਹੜਾ ਸਿਸਟਮ ਹੈ, ਉਹ ਆਪਾਂ ਨੂੰ ਆਹ ਮੀਟਰਾਂ ਦੇ ਉੱਤੇ ਦਿਖੂਗਾ। ਆਪਾਂ ਇਹਨੂੰ ਕਰਕੇ ਦੇਖਦੇ ਹਾਂ। ਤੋ ਹੁਣ ਆਪਾਂ ਇਹਦੇ ਵਿੱਚ ਪਾ ਲਿਆ ਪਾਣੀ ਕੁੱਕਰ ਦੇ ਵਿੱਚ ਔਰ ਹੁਣ ਇਹਨੂੰ ਆਪਾਂ ਬਿਨਾਂ ਢੱਕਣ ਤੋਂ ਉਬਾਲਦੇ ਹਾਂ। ਟੈਂਪਰੇਚਰ ਇਹਦਾ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਰੂਮ ਟੈਂਪਰੇਚਰ ਹੈ। ਜਿਵੇਂ ਜਿਵੇਂ ਇਹ ਗਰਮ ਹੋਊਗਾ, ਇਹਦਾ ਟੈਂਪਰੇਚਰ ਵਧੀ ਜਾਊਗਾ। ਤੋ ਪਾਣੀ ਰਿੱਝਣ ਲੱਗ ਗਿਆ। ਦੇਖੋ, ਅੱਸੀ ਡਿਗਰੀ ਦੇ ਉੱਤੇ ਹੀ ਸਟੀਮ ਤੁਹਾਡੀ ਆਉਣੀ ਸ਼ੁਰੂ ਹੋ ਗਈ। ਇਹਦਾ ਟੈਂਪਰੇਚਰ ਸੌ ਤੋਂ ਉੱਪਰ ਨਹੀਂ ਜਾਣਾ। ਹੁਣ ਆਪਾਂ ਇਹਦਾ ਢੱਕਣ ਲਾ ਦਿੰਦੇ ਹਾਂ, ਪਰ ਇਹਦੇ ਉੱਪਰ ਜਿਹੜਾ ਵਿਸਲ ਨਹੀਂ ਲਾਵਾਂਗੇ ਤਾਂ ਕਿ ਇੱਥੋਂ ਸਟੀਮ ਬਾਹਰ ਨਿਕਲਦੀ ਰਹੇ ਔਰ ਅੰਦਰਲਾ ਪ੍ਰੈਸ਼ਰ ਨਾ ਬਣੇ।
ਹੁਣ ਇਹਦੇ ਉੱਪਰ ਆਪਾਂ weight ਨਹੀਂ ਰੱਖਿਆ ਹੋਇਆ। ਇਹਦੇ ਚੋਂ ਸਾਈਡ ਤੋਂ ਦਿਖਾਓ, ਇਹਦੀ ਸਟੀਮ ਸ਼ਾਇਦ ਦਿਖੇ। ਇਹਦੇ ਚੋਂ ਸਟੀਮ ਲਗਾਤਾਰ ਨਿਕਲ ਰਹੀ ਹੈ ਔਰ ਇਹਦਾ ਟੈਂਪਰੇਚਰ ਸੌ ਤੋਂ ਨਹੀਂ ਵਧਣਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾਈ ਜਾਓ। ਔਰ ਪ੍ਰੈਸ਼ਰ ਇਹਦਾ ਤੁਸੀਂ ਦੇਖੋ, ਪ੍ਰੈਸ਼ਰ ਇਹਦੇ ਜ਼ੀਰੋ ਹੀ ਹੈ। ਤੋ ਜਿਵੇਂ ਹੀ ਇਹਦੇ ਉੱਪਰ ਆਪਾਂ ਸੀਟੀ ਰੱਖਾਂਗੇ, ਇਹ ਆਹ ਸੀਟੀ ਇਹਦੇ ਤੇ ਰੱਖਤੀ, ਹੁਣ ਤੁਸੀਂ ਦੇਖੋਗੇ ਕਿ ਇਹਦਾ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਊਗਾ ਔਰ ਜਿਵੇਂ ਜਿਵੇਂ ਇਹਦਾ ਪ੍ਰੈਸ਼ਰ ਵਧੂਗਾ, ਉਵੇਂ ਉਵੇਂ ਇਹਦਾ ਟੈਂਪਰੇਚਰ ਜਿਹੜਾ ਉਹ ਸੌ ਤੋਂ ਟੱਪ ਕੇ ਇੱਕ ਸੌ ਇੱਕੀ ਡਿਗਰੀ, ਇੱਕ ਸੌ ਬਾਈ ਡਿਗਰੀ ਤੇ ਚਲਾ ਜਾਊਗਾ। ਇੱਧਰ ਦੇਖੋ ਤੁਸੀਂ ਇਹਨੂੰ, ਇਹ ਆਹ ਦੇਖੋ, ਪ੍ਰੈਸ਼ਰ ਇਹਦਾ ਵਧਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਅੰਦਰ ਪ੍ਰੈਸ਼ਰ ਬਣ ਰਿਹਾ ਹੈ, ਪਾਣੀ ਦੇ ਉੱਤੇ ਸਟੀਮ ਦਬਾਅ ਪਾ ਰਹੀ ਹੈ ਔਰ ਉਵੇਂ ਉਵੇਂ ਇੱਧਰੋਂ ਟੈਂਪਰੇਚਰ ਤੁਸੀਂ ਦੇਖੋ ਸੌ ਟੱਪ ਗਿਆ। ਇਹ ਇਹ ਹੌਲੀ ਹੌਲੀ ਇੱਕ ਸੌ ਵੀਹ, ਇੱਕ ਸੌ ਇੱਕੀ ਡਿਗਰੀ ਤੇ ਆ ਜਾਊਗਾ, ਜਿਵੇਂ ਜਿਵੇਂ ਇੱਧਰਲਾ ਟੈਂਪਰੇਚਰ ਤੁਹਾਡਾ ਜਿਹੜਾ ਪ੍ਰੈਸ਼ਰ ਹੈ ਇਹ ਵਧੀ ਜਾਊਗਾ। ਦੇਖੋ, ਲਗਾਤਾਰ ਵਧ ਰਿਹਾ ਹੈ ਇਹ। ਇਹ ਉਦੋਂ ਤੱਕ ਵਧੂਗਾ ਜਦੋਂ ਤੱਕ ਤੁਹਾਡੀ ਇੰਨੀ ਤਾਕਤ ਇਹਦੇ 'ਚ ਨਾ ਹੋ ਜਾਏ ਕਿ ਇਹ ਵਿਸਲ ਨੂੰ ਚੱਕ ਦੇਵੇ। ਜਦੋਂ ਇਹਨੇ ਵਿਸਲ ਨੂੰ ਚੱਕ ਕੇ ਸੀਟੀ ਮਾਰਤੀ, ਉਹਦਾ ਮਤਲਬ ਹੀ ਇਹੀ ਹੈ ਕਿ ਉਹਨੇ ਤੁਹਾਨੂੰ ਦੱਸਤਾ ਕਿ ਵੀ ਟੈਂਪਰੇਚਰ ਬਣ ਗਿਆ, ਹੁਣ ਇਸ ਟੈਂਪਰੇਚਰ ਨੂੰ ਮੇਨਟੇਨ ਕਰ ਲਓ। ਇਹਨੂੰ ਵਾਰੀ-ਵਾਰੀ ਸੀਟੀਆਂ ਦੇ ਕੇ ਪਾਣੀ ਨਾ ਉਡਾਓ, ਬਸ ਇਹਨੂੰ ਮੇਨਟੇਨ ਕਰ ਲਓ। ਔਰ ਮੇਨਟੇਨ ਕਰਨ ਦਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜੇ ਇੱਕ ਮਿੰਟ ਦੇ ਵਿੱਚ ਦੋ ਤਿੰਨ ਸੀਟੀਆਂ ਆ ਰਹੀਆਂ ਨੇ, ਜੇ ਇੱਕ ਸੀਟੀ ਵੀ ਆ ਰਹੀ ਹੈ, ਇਹਦਾ ਮਤਲਬ ਸਿਰਫ ਪਾਣੀ ਉੱਡ ਰਿਹਾ, ਹੋਰ ਕੁਝ ਨਹੀਂ ਹੋ ਰਿਹਾ। ਟੈਂਪਰੇਚਰ ਵੱਧ ਰਿਹਾ, ਫਿਰ ਘਟ ਰਿਹਾ, ਵੱਧ ਰਿਹਾ, ਘਟ ਰਿਹਾ। ਤੋ ਇੱਕ ਸੀਟੀ ਤੋਂ ਬਾਅਦ ਤੁਸੀਂ ਇਹਨੂੰ ਆ ਦੇਖੋ, ਹੁਣ ਇਹਨੇ ਆਹ ਸੀਟੀ ਮਾਰਤੀ, ਉਹ ਪ੍ਰੈਸ਼ਰ ਗਿਰਨਾ ਸ਼ੁਰੂ ਹੋ ਗਿਆ। ਇਹ ਉਸ ਤੋਂ ਬਾਅਦ ਪ੍ਰੈਸ਼ਰ ਫਿਰ ਘਟ ਗਿਆ। ਵਾਸ਼ਪੀਕਰਨ ਦੇ ਨਾਲ ਸਿਰਫ ਪਾਣੀ ਉੱਡ ਰਿਹਾ, ਹੋਰ ਕੁਝ ਨਹੀਂ ਹੋ ਰਿਹਾ। ਤੇ ਜੇ ਤੁਸੀਂ ਇੱਥੇ ਗਿਣੀ ਜਾਓਗੇ ਚਾਰ ਸੀਟੀਆਂ, ਪੰਜ ਸੀਟੀਆਂ, ਤਾਂ ਤੁਹਾਡਾ ਸਮਾਨ ਜਿਹੜਾ ਉਹ ਪੱਕਣਾ ਨਹੀਂ ਹੈ। ਤੋ ਕੁੱਕਰ ਦਾ ਜਿਹੜਾ ਸਿੱਧਾ ਫੰਡਾ, ਉਹ ਫੰਡਾ ਇਹੀ ਹੈ ਕਿ ਹੁਣ ਇਹਨੇ ਸੀਟੀ ਜਦ ਮਾਰਤੀ, ਉਸ ਤੋਂ ਬਾਅਦ ਇਹਦਾ ਟੈਂਪਰੇਚਰ ਤੁਸੀਂ ਲੋ ਕਰ ਦਿਓ ਔਰ ਘੱਟ ਤੋਂ ਘੱਟ ਚਾਰ ਤੋਂ ਪੰਜ ਮਿੰਟ ਤੱਕ ਦੂਜੀ ਸੀਟੀ ਨਹੀਂ ਆਉਣੀ ਚਾਹੀਦੀ। ਔਰ ਇਹ ਵੀ ਨਾ ਹੋਵੇ ਕਿ ਛੇ ਮਿੰਟ ਤੱਕ ਤੁਹਾਡੀ ਸੀਟੀ ਦੂਜੀ ਆਵੇ ਹੀ ਨਾ। ਇਹਨੇ ਫੇਰ ਆ ਦੇਖੋ ਪ੍ਰੈਸ਼ਰ ਵਧਾ ਲਿਆ ਔਰ ਪ੍ਰੈਸ਼ਰ ਵਧੇ ਸਾਰ ਇਹਨੇ ਫੇਰ ਸੀਟੀ ਮਾਰ ਦੇਣੀ ਹੈ। ਤਾਂ ਸਿਰਫ ਪਾਣੀ ਉੱਡੀ ਜਾਊਗਾ ਤੁਹਾਡਾ, ਖਾਣੇ ਦੀ ਖੁਸ਼ਬੂ ਉੱਡੀ ਜਾਊਗੀ, ਖਾਣੇ ਦੇ ਤੱਤ ਉੱਡੀ ਜਾਣਗੇ, ਟਾਈਮ ਵੇਸਟ ਹੋਊਗਾ, ਐਨਰਜੀ ਵੇਸਟ ਹੋਊਗੀ, ਨਾ ਤਾਂ ਉਹ ਚੀਜ਼ ਸਵਾਦ ਬਣੇ। ਔਰ ਇਹ ਵੀ ਹੋ ਸਕਦਾ ਜੇ ਪਾਣੀ ਤੁਹਾਡਾ ਘੱਟ ਹੋਵੇ ਵਿੱਚ ਤਾਂ ਤੁਹਾਡੀ ਸਬਜ਼ੀ ਜਿਹੜੀ ਹੈ, ਦਾਲ ਹੈ, ਉਹ ਥੱਲੇ ਲੱਗ ਜਾਵੇ। ਸੋ ਵਾਰੀ ਵਾਰੀ ਜਿਹੜੀ ਗੱਲ ਮੈਂ ਕਹਿ ਰਿਹਾ ਉਹ ਤੁਸੀਂ ਇਹ ਸਮਝੋ ਕਿ ਜਿਵੇਂ ਆਹ ਦੇਖੋ ਇੱਧਰ ਟੈਂਪਰੇਚਰ ਇਹਦਾ ਹੁਣ ਇੱਕ ਸੌ ਵੀਹ ਟੱਪ ਗਿਆ, ਇੱਕ ਸੌ ਬਾਈ ਤੇਈ ਡਿਗਰੀ ਟੈਂਪਰੇਚਰ ਆ ਗਿਆ। ਇਸ ਤੋਂ ਬਾਅਦ ਹੁਣ ਜਦੋਂ ਇਹਦੀ ਟੈਂਪਰੇਚਰ ਆ ਜੂਗੀ, ਅਗਲੀ ਸੀਟੀ ਜਦ ਇਹਨੇ ਮਾਰਤੀ, ਪਹਿਲੀ ਸੀਟੀ ਜਦੋਂ ਮਾਰਤੀ, ਨਾਲ ਦੀ ਨਾਲ ਇਹਨੂੰ ਲੋ ਟੈਂਪਰੇਚਰ ਦੇ ਉੱਤੇ ਆਪਾਂ ਕਰ ਦੇਣਾ ਮੀਡੀਅਮ, ਤਾਂ ਕਿ ਪੰਜ ਛੇ ਮਿੰਟ ਤੋਂ ਪਹਿਲਾਂ ਦੂਜੀ ਸੀਟੀ ਨਾ ਮਾਰੇ। ਔਰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਜਿਵੇਂ ਦਾਲ ਨੇ, ਸਾਰੀਆਂ ਦਾਲਾਂ ਅਲੱਗ ਨੇ। ਆ ਮੂੰਗੀ ਦੀ ਦਾਲ ਹੈ, ਮੂੰਗੀ ਦੀ ਦਾਲ ਇੱਕ ਤਾਂ ਸਾਬਤ ਹੁੰਦੀ ਹੈ, ਫਿਰ ਦਲੀ ਹੋਈ ਹੁੰਦੀ ਹੈ, ਫਿਰ ਧੁਲੀ ਹੁੰਦੀ ਹੈ। ਇਸੇ ਤਰ੍ਹਾਂ ਮਾਂਹ ਦੀ ਦਾਲ ਹੈ, ਸਾਬਤ ਹੈ, ਦਲੀ ਹੋਈ ਹੈ, ਸਪਲਿਟ ਹੈ, ਧੁਲੀ ਹੈ। ਉਸੇ ਤਰ੍ਹਾਂ ਚਣੇ ਨੇ, ਚਣਿਆਂ ਨੂੰ ਜਦ ਆਪਾਂ ਸਪਲਿਟ ਕਰ ਲੈਂਦੇ ਹਾਂ ਤਾਂ ਚਣੇ ਦੀ ਦਾਲ ਬਣ ਜਾਂਦੀ ਹੈ ਔਰ ਇਹਨੂੰ ਜਦ ਪੀਸ ਲੈਂਦੇ ਹਾਂ ਤਾਂ ਵੇਸਣ ਬਣ ਜਾਂਦਾ। ਰਾਜਮਾਂਹ ਹੋ ਗਏ, ਛੋਲੇ ਹੋ ਗਏ, ਇਹ ਸਾਰਿਆਂ ਵਾਸਤੇ ਕਿੰਨੀ ਦੇਰ ਆਪਾਂ ਇਹਨਾਂ ਨੂੰ ਕੁੱਕ ਕਰਨਾ ਔਰ ਕਿੰਨਾ ਪਾਣੀ ਪਾਣਾ, ਉਹ ਆਪਾਂ ਚਰਚਾ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਕਰਾਂਗੇ। ਔਰ ਇੱਕ ਹੋਰ ਤੁਹਾਨੂੰ ਚੀਜ਼ ਮੈਂ ਦੱਸੂੰਗਾ ਕਿ ਇੱਕ ਕੁੱਕਰ ਦੇ ਵਿੱਚ ਇੱਕੋ ਟਾਈਮ ਦੇ ਉੱਤੇ ਤਾ ਦਾਲ, ਚਾਵਲ ਤੇ ਸਬਜ਼ੀ ਅਲੱਗ-ਅਲੱਗ ਕਿਵੇਂ ਪਕਾਣੀ ਹੈ ਇੱਕੋ ਟਾਈਮ ਦੇ ਵਿੱਚ। ਤਾਂ ਕੁੱਕਰ ਦੇ ਬਾਰੇ ਆਪਾਂ ਹੋਰ ਜਾਣਕਾਰੀ ਆਉਣ ਵਾਲੇ ਸਮੇਂ ਦੇ ਵਿੱਚ ਹਾਸਲ ਕਰਾਂਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।